ਤਾਂ ਇਸ ਵਕਤ ਦੀ ਅਹਿਮ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ ਸਾਹਮਣੇ। ਦੱਸ ਦਈਏ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਇੱਕੋ ਦਮ ਜਿਹੜੀ ਹੈ ਭਾਜੜ ਪੈ ਗਈ ਹੈ। ਸਾਰੇ ਹੀ ਡੀਸੀ ਦਫ਼ਤਰ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੁਰੰਤ ਜਿਹੜਾ ਖਾਲੀ ਕਰਾਇਆ ਗਿਆ। ਤਾਂ ਮੌਕੇ ਤੇ ਬੰਬ ਸਕੁਐਡ ਟੀਮਾਂ ਜਿਹੜੀਆਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਉਹਨਾਂ ਦੇ ਵੱਲੋਂ ਪੂਰੇ ਹੀ ਦਫ਼ਤਰ ਦੀ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਡੀਸੀ ਦਫ਼ਤਰ ਦਾ ਚੱਪਾ ਚੱਪਾ ਜਿਹੜਾ ਛਾਨ ਮਾਰਿਆ ਗਿਆ। ਤਾਂ ਸਾਰੇ ਹੀ ਡੀਸੀ ਦਫ਼ਤਰ ਦੇ ਵਿੱਚ ਅਧਿਕਾਰੀਆਂ ਨੂੰ ਬਾਹਰ ਕੱਢ ਦਿੱਤਾ ਗਿਆ। ਬਾਹਰ ਕੱਢਣ ਤੋਂ ਉਪਰੰਤ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬੰਬ ਸਕੁਐਡ ਟੀਮਾਂ ਨੇ ਜਿਹੜੀਆਂ ਉਹਨਾਂ ਦੇ ਵੱਲੋਂ ਆ ਕੇ ਦਫ਼ਤਰ ਦੇ ਕੋਨੇ-ਕੋਨੇ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜੀ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਕਿਨਾਰਾ ਕੀਤਾ ਗਿਆ ਹੈ। ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਮੀਡੀਆ ਦੇ ਵੱਲੋਂ, ਪਰ ਪੁਲਿਸ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਹੈ ਜਿਹੜਾ ਨਹੀਂ ਦਿੱਤਾ। ਤਾਂ ਇਸ ਵਕਤ ਦੀ ਜਿਹੜੀ ਅਹਿਮ ਖਬਰ ਹੈ ਲੁਧਿਆਣਾ ਦੇ ਡੀਸੀ ਦਫ਼ਤਰ ਨਾਲ ਜੁੜੀ ਹੋਈ ਆ ਰਹੀ ਹੈ। ਦੱਸ ਦਈਏ ਕਿ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆ ਰਹੀ ਹੈ। ਪਹਿਲਾਂ ਵੀ ਬਹੁਤ ਸਾਰੇ ਹਾਦਸੇ ਪੰਜਾਬ ਦੇ ਵਿੱਚ ਹੋ ਚੁੱਕੇ ਨੇ। ਦੱਸ ਦਈਏ ਕਿ ਬੀਤੇ ਦਿਨ ਬਟਾਲਾ ਦੇ ਵਿੱਚ ਇੱਕ ਗ੍ਰਨੇਡ ਮਿਲਿਆ ਸੀ। ਗ੍ਰਨੇਡ ਮਿਲਣ ਤੋਂ ਬਾਅਦ ਵਿੱਚ ਪੂਰੇ ਹੀ ਪੁਲਿਸ ਪ੍ਰਸ਼ਾਸਨ ਤੇ ਬਟਾਲਾ ਵਾਸੀਆਂ ਨੂੰ ਜਿਹੜੀ ਹੈ ਭਾਜੜ ਪੈ ਗਈ ਸੀ। ਤਾਂ ਪੁਲਿਸ ਨੇ ਮੌਕੇ ਤੇ ਜਾ ਕੇ ਉਸ ਬੰਬ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਸਾਰੀ ਜਾਂਚ ਹੈ ਜਿਹੜੀ ਆਰੰਭ ਕਰ ਦਿੱਤੀ ਸੀ। ਤਾਂ ਹੁਣ ਇਸ ਵਕਤ ਦੀ ਜਿਹੜੀ ਅਹਿਮ ਖਬਰ ਹੈ ਉਹ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਤਾਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਬਹੁਤ ਜਿਹੜੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ, ਬਹੁਤ ਖਬਰਾਂ ਪੰਜਾਬ ਦੇ ਵਿੱਚ ਉੱਡਦੀਆਂ ਨੇ ਕਿ ਫਲਾਣੀ ਜਗ੍ਹਾ ਬੰਬ ਹੈ ਜਾਂ ਫਲਾਣੀ ਜਗ੍ਹਾ ਬੰਬ ਰੱਖ ਦਿੱਤਾ ਗਿਆ। ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਘਟਨਾਕ੍ਰਮ ਪਹਿਲਾਂ ਵੀ ਦੇਖਣ ਨੂੰ ਮਿਲੇ। ਬੀਤੇ ਕੁਝ ਦਿਨ ਪਹਿਲਾਂ ਬਟਾਲਾ ਤੋਂ ਵੀ ਇੱਕ ਬੰਬ ਹੈ ਜਿਹੜਾ ਹੈਂਡ ਗ੍ਰਨੇਡ ਹੈ ਉਹ ਬਰਾਮਦ ਕੀਤਾ ਸੀ। ਬਟਾਲਾ ਦੇ ਠੇਕੇ ਦੇ ਮੂਹਰੇ ਤੋਂ ਜਿਹੜਾ ਇਹ ਹੈਂਡ ਗ੍ਰਨੇਡ ਹੈ ਪੁਲਿਸ ਦੇ ਵੱਲੋਂ ਬਰਾਮਦ ਕੀਤਾ ਸੀ। ਤਾਂ ਉਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਜਿਹੜੀ ਜਾਂਚ ਹੈ ਉਹ ਆਰੰਭ ਦਿੱਤੀ ਸੀ। ਤਾਂ ਹੁਣ ਜਿਹੜੀ ਖਬਰ ਹੈ ਉਹ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਸ ਵਕਤ ਦੀ ਅਹਿਮ ਖਬਰ ਜਿਹੜੀ ਆ ਰਹੀ ਹੈ। ਦੱਸ ਦਈਏ ਕਿ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਜਿੰਨੇ ਵੀ ਅਧਿਕਾਰੀ ਨੇ ਸਾਰਿਆਂ ਨੂੰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਾਹਰ ਕੱਢ ਕੇ ਚੰਗੀ ਤਰ੍ਹਾਂ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਲੁਧਿਆਣਾ ਡੀਸੀ ਦਫ਼ਤਰ ਦਾ ਚੱਪਾ ਚੱਪਾ ਛਾਨ ਮਾਰਿਆ ਜਾ ਰਿਹਾ। ਬੰਬ ਸਕੁਐਡ ਟੀਮਾਂ ਮੌਕੇ ਤੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਭਾਰੀ ਪੁਲਿਸ ਬਲ ਹੈ ਜਿਹੜਾ ਮੌਕੇ ਤੇ ਤਾਇਨਾਤ ਕਰ ਦਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਚੰਗੀ ਤਰ੍ਹਾਂ ਜਿਹੜੀ ਛਾਣਬੀਣ ਕੀਤੀ ਜਾ ਰਹੀ ਹੈ। ਦੱਸਦੇ ਕਿ ਪੰਜਾਬ ਦੇ ਵਿੱਚ ਬਹੁਤ ਵਾਰੀ ਇਸ ਤਰ੍ਹਾਂ ਹੋਇਆ ਕਿ ਬੰਬ ਨਾਲ ਕਿਸੇ ਵਿਸ਼ੇਸ਼ ਥਾਂ ਨੂੰ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ। ਤਾਂ ਹੁਣ ਜਿਹੜੀ ਧਮਕੀ ਹੈ ਡੀਸੀ ਦਫ਼ਤਰ ਨੂੰ ਉਡਾਉਣ ਦੀ ਦਿੱਤੀ ਗਈ ਹੈ। ਡੀਸੀ ਦਫ਼ਤਰ ਦੇ ਵਿੱਚ ਬਿਲਕੁਲ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਹੋਇਆ ਪਿਆ। ਸਾਰੇ ਹੀ ਅਧਿਕਾਰੀਆਂ ਨੂੰ ਡੀਸੀ ਦਫ਼ਤਰ ਤੋਂ ਬਾਹਰ ਕੱਢ ਦਿੱਤਾ ਗਿਆ, ਤਾਂ ਮੌਕੇ ਤੇ ਭਾਰੀ ਪੁਲਿਸ ਬਲ ਜਿਹੜਾ ਤਾਇਨਾਤ ਕੀਤਾ ਗਿਆ। ਤਾਂ ਦੇਖ ਸਕਦੇ ਹੋ ਤੁਸੀਂ, ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਨ ਤੋਂ ਕਿਨਾਰਾ ਕਰ ਦਿੱਤਾ। ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੈ ਮੀਡੀਆ ਦੇ ਨਾਲ ਪੁਲਿਸ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਤਾਂ ਉੱਥੇ ਹੀ ਜਿਹੜਾ ਸਰਚ ਅਭਿਆਨ ਹੈ, ਪੁਲਿਸ ਦੇ ਵੱਲੋਂ ਸਰਚ ਕੀਤੀ ਜਾ ਰਹੀ ਹੈ ਲਗਾਤਾਰ। ਜਿਹੜੀ ਧਮਕੀ ਮਿਲੀ ਹੈ, ਧਮਕੀ ਦੇ ਬਾਅਦ ਵਿੱਚ ਉਸ ਬੰਬ ਨੂੰ ਲੱਭਿਆ ਜਾ ਰਿਹਾ ਹੈ। ਬੰਬ ਸਕੁਐਡ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਭਾਰੀ ਪੁਲਿਸ ਬਲ ਜਿਹੜਾ ਤਾਇਨਾਤ ਕੀਤਾ ਹੋਇਆ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ। ਸਾਰੇ ਹੀ ਆਲਾ ਅਧਿਕਾਰੀਆਂ ਨੂੰ ਡੀਸੀ ਦਫ਼ਤਰ ਤੋਂ ਬਾਹਰ ਕੱਢ ਦਿੱਤਾ ਗਿਆ। ਬਹੁਤ ਬਰੀਕੀ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਦੀ ਅਹਿਮ ਖਬਰ ਲੁਧਿਆਣਾ ਦੇ ਡੀਸੀ ਦਫ਼ਤਰ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਸ ਵੱਡੀ ਖਬਰ ਦਾ ਜ਼ਿਕਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੱਸ ਦਈਏ ਕਿ ਬੰਬ ਸਕੁਐਡ ਟੀਮਾਂ ਜਿਹੜੀਆਂ ਮੌਕੇ ਤੇ ਤਾਇਨਾਤ ਕਰ ਦਿੱਤੀਆਂ ਨੇ, ਤਾਂ ਸਾਰੇ ਹੀ ਅਧਿਕਾਰੀਆਂ ਨੂੰ ਡੀਸੀ ਦਫ਼ਤਰ ਤੋਂ ਬਾਹਰ ਕੱਢ ਦਿੱਤਾ ਗਿਆ। ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਚੰਗੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਪੁਲਿਸ ਵੱਲੋਂ ਜਿਹੜੀ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਕਿਨਾਰਾ ਕੀਤਾ ਗਿਆ। ਪੁਲਿਸ ਦੇ ਨਾਲ ਮੀਡੀਆ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੀਡੀਆ ਦੇ ਨਾਲ ਕੋਈ ਵੀ ਪੁਲਿਸ ਨੇ ਕਿਸੇ ਤਰ੍ਹਾਂ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕੀਤੀ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਚੰਗੀ ਤਰ੍ਹਾਂ ਜਿਹੜੀ ਬਰੀਕੀ ਦੇ ਨਾਲ ਜਾਂਚ ਕਰ ਰਿਹਾ ਹੈ। ਉਸ ਬੰਬ ਨੂੰ ਲੱਭਿਆ ਜਾ ਰਿਹਾ ਜਿਸ ਦੀ ਅੱਜ ਧਮਕੀ ਦਿੱਤੀ ਗਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਿਹੜੀ ਇਸ ਵਕਤ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਸਰ, ਥੋੜਾ ਜਿਹਾ ਕਰ ਦਿਓ ਯਾਰ, ਥੋੜੀ ਬਾਈਟ ਦੇ ਦਿਓ ਯਾਰ, 2 ਮਿੰਟ ਦੇ ਦਿਓ।
ਹਾਂਜੀ, ਮੈਂ ਆਣਾ ਥੋੜੀ ਦੇਰ। ਦੇਖੋ ਇਹ ਨਹੀਂ, ਦੇਖੋ ਅਸੀਂ ਨਹੀਂ ਅਸੀਂ ਦੇਖੋ
ਦੋ ਐਕਚੁਅਲੀ ਦੇ ਨਹੀਂ ਹੋਈ, ਸਹੀ ਨਹੀਂ, ਬਾਈਟ ਸਹੀ ਨਹੀਂ ਹੋਈ। ਦੋ ਲਫ਼ਜ਼ ਬੋਲ ਦਿਓ।
ਨਹੀਂ, ਅਸੀਂ ਤਾਂ ਵੈਸੇ ਰੂਟੀਨ 'ਚ ਡੇਲੀ ਚੈੱਕ ਕਰਦੇ ਹਾਂ ਜੀ,
ਚੈਕਿੰਗ ਕਾਹਦੀ ਹੋ ਰਹੀ? ਹਾਂ,
ਸਰ, ਜਿਹੜੀ ਧਮਕੀ ਮਿਲੀ ਹੈ?
ਸਾਰੇ ਆਫਿਸ ਜਿੰਨੇ ਵੀ ਹੈਗੇ। ਨਹੀਂ, ਧਮਕੀ ਬਾਰੇ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਨੌਲੇਜ ਨਹੀਂ ਹੈ ਜੀ।
ਨਹੀਂ, ਇੱਕ ਧਮਕੀ ਵੀ ਆਈ ਵੀ ਬੰਬ ਨਾ ਉਡਾਉਣ ਦੀ।
ਇਹਦੇ ਬਾਰੇ ਦੇਖੋ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ, ਅਸੀਂ ਤਾਂ ਡੇਲੀ ਰੂਟੀਨ ਚੈਕਿੰਗ ਕਰਦੇ ਹਾਂ ਜੀ।
ਤੇ ਜਿਹੜੀ
ਜਿਹੜੀ ਚੈਕਿੰਗ ਚੱਲ ਰਹੀ ਹੈ, ਉਹ ਕਿਸ ਚੀਜ਼ ਦੀ ਚੱਲੀ?
ਇਹ ਚੈਕਿੰਗ ਤਾਂ ਸਾਡੇ ਥਾਣੇ ਦਾ ਇਲਾਕਾ ਹੈਗਾ ਜੀ, ਆਫਿਸ ਪੈਂਦੇ ਹੈਗੇ, ਅਸੀਂ ਤਾਂ ਡੇਲੀ ਚੈਕਿੰਗ ਕਰਦੇ ਹੈਗੇ ਇਸ ਚੀਜ਼ ਦੀ।
ਅੱਛਾ, ਤੇ ਕੋਈ ਏਦਾਂ ਦੀ ਗੱਲਬਾਤ ਤਾਂ ਨਹੀਂ?
ਨਹੀਂ, ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਮੈਸੇਜ ਨਹੀਂ ਹੈਗਾ ਜੀ।
ਸਰ, ਜਿਹੜੀ ਥ੍ਰੈਟ ਆਈ ਕੋਈ ਹੈ ਉਹਦਾ?